ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ,
ਤਿਨ ਕੋ ਵਾਹ
ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸਹੀ ਜਨ ਸੋਹਣੇ,
ਤਿਨ ਕੋ ਪਰਜਾ ਪੂਜਣ ਆਈ, ਜੋ ਹਰ ਕਾ ਤਿਨ ਕੋ ਪਰਜਾ ਪੂਜਣ ਆਈ।
ਬਾਬਾ ਜੀ ਕੌਣ ਨੇ? ਬ੍ਰਹਮ ਗਿਆਨੀ ਸੰਗ ਸਗਲੇ
ਆ ਹੈ ਸਾਡੇ ਬਾਬਾ ਦੀਪ ਸਿੰਘ, ਸਾਰਿਆਂ ਦਾ ਉਧਾਰ ਕਰਨ ਵਾਲਾ। ਸਾਰਾ ਸੰਸਾਰ ਪੂਜਦਾ ਬਾਬਾ ਜੀ ਆਪ ਜੀ।
ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਤਿਨ ਕੋ ਪਰਜਾ ਪੂਜਣ ਆਈ, ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਜਾ ਪੂਜਣ ਆਈ।
ਗੁਰ ਸਿੱਖਾਂ ਗੁਰ ਸਿੱਖਾਂ ਕੀ ਘਾਲ ਪਾਏ ਪਈ, ਜਿਨ ਹਰਿ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ। ਜਿਨ ਨਾਨਕ ਸਤਿਗੁਰ ਪੂਜਿਆ।
ਜੀ ਤਿਨ ਕੋ ਪਰਜਾ ਪੂਜਣ ਆਈ।
ਜਿਨੀ ਗੁਰਮੁਖ ਨਾਮ ਧਿਆਇਆ, ਤਿਨਾ ਫਿਰ ਬਿਗਨ ਨ ਹੋਈ ਰਾਮ ਰਾਜੇ।
ਜਿਨ ਕੋ ਪਰਜਾ ਪੂਜਨ ਆਈ।
ਹਉ ਬਲਿਹਾਰੀ ਤਿਨ ਕੋ।
ਅੱਜ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀ- ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਹੈ। ਸੰਗਤਾਂ ਨਤਮਸਤਕ ਨੇ, ਸਵੇਰ ਤੋਂ ਹੀ ਸੇਵਾ ਕਰ ਰਹੀਆਂ ਨੇ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਾਬਾ ਦੀਪ ਸਿੰਘ ਜੀ ਵਰਗਾ ਨਾ ਕੋਈ ਹੋਇਆ, ਨਾ ਕੋਈ ਹੋਣਾ ਧਰਤੀ ਤੇ। ਬਾਬਾ ਜੀ ਧਰਮਖੰਡ, ਸਰਮਖੰਡ, ਗਿਆਨਖੰਡ, ਕਰਮਖੰਡ ਸਾਰੇ ਟੱਪ ਕੇ ਸੱਚਖੰਡ ਦੇ ਵਾਸੀ ਨੇ। ਉਹਨਾਂ ਦੀ ਨਿਰੰਕਾਰ ਨਾਲ ਅਭੇਦਤਾ ਹੈ ਔਰ ਅਰਦਾਸ ਦੇ ਤੇਰਾਂ ਦੇ ਤੇਰਾਂ ਗੁਣ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਹੱਠੀਆਂ ਜਪੀਆਂ ਤਪੀਆਂ, ਸਿੱਧੀ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਇਹ ਸਾਰੇ ਗੁਣ ਬਾਬਾ ਜੀ ਜੀ ਨੇ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਸਾਰੀਆਂ ਸੰਗਤਾਂ ਬੜੇ ਪਿਆਰ ਨਾਲ ਹਾਜ਼ਰੀਆਂ ਭਰ ਕੇ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਲੈ ਰਹੀਆਂ। ਸਾਡੀ ਵੀ ਹਾਜ਼ਰੀ ਸੀ। ਆਪ ਜੀ ਦੇ ਚੈਨਲਾਂ ਦਾ ਵੀ ਧੰਨਵਾਦ, ਜੋ ਬਾਬਾ ਜੀ ਦੇ ਸੰਬੰਧ ਵਿੱਚ ਦੋ ਲਫ਼ਜ਼ ਬੋਲਣ ਵਾਸਤੇ ਆਪ ਜੀ ਨੇ ਹਾਜ਼ਰੀ ਲਵਾਈ। ਸਾਰੇ ਚੈਨਲ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਵਡਭਾਗੀਆਂ ਨੇ ਸੰਗਤਾਂ ਜਿਹੜੀਆਂ ਅੱਜ ਦਿਨ ਹਾਜ਼ਰੀ ਭਰੀ ਸੇਵਾ ਕਰ ਰਹੀਆਂ ਬੜੀ ਨਿਮਰਤਾ ਦੇ ਨਾਲ।
ਹਾਂਜੀ, ਹਰ ਪਾਸੇ ਪੈਰ ਰੱਖਣ ਨੂੰ ਜਗ੍ਹਾ ਨਹੀਂ। ਕੋਈ ਲੰਗਰਾਂ ਦੀ ਸੇਵਾ ਕਰ ਰਿਹਾ ਹੈ, ਕੋਈ ਜਲ ਦੀ ਸੇਵਾ ਕਰ ਰਿਹਾ ਹੈ। ਆ ਫੁੱਲਾਂ ਦੀ ਸੇਵਾ ਵੇਖ ਲਓ ਤੁਸੀਂ, ਲੱਖਾਂ ਕਰੋੜਾਂ ਦਾ ਬਜਟ ਹੈ। ਪਿਆ- ਪਿਆਰ ਵਾਲੇ ਰੂਹਾਂ ਬੈਠੀਆਂ ਹੋਈਆਂ, ਪਿਆਰ ਵਾਲੀਆਂ ਰੂਹਾਂ ਬੈਠੀਆਂ, ਐਡਾ ਐਡਾ ਵੱਡਾ ਹਾਜ਼ਰੀਆਂ ਜਿਹੜੀਆਂ ਬਾਬਾ ਜੀ ਦਰ ਤੇ, ਬਹੁਤ ਸੰਗਤਾਂ ਸੇਵਾ ਕਰਕੇ ਲਾਹਾ ਲੈ ਰਹੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।